Shammi ਪੁੱਤ, ਕਰੇਲਿਆਂ ਨੂੰ ਡਈ ਆ ਟਾਈਮ ਨਾਲ, ਹੋਰ ਕੋਈ ਕੰਮ ਬਾਕੀ ਹੋ ਗਏ ਕੰਮ?
ਹਾਂਜੀ ਮੰਮੀ, ਹੋ ਗਏ।
ਸਾਰੇ ਹੋ ਗਏ ਆ?
ਹਾਂਜੀ।
ਰੋਟੀ ਪਾਣੀ, ਭਾਂਡਾ ਛੰਨਾ ਸਭ ਕੁਝ ਕਰ ਲਿਆ?
ਹਾਂਜੀ।
ਹਾਂਜੀ ਹਾਂਜੀ, ਤੂੰ ਸਵਾਦ ਨਾਲ ਕੁੰਦੀ ਕਿਉਂ ਨਹੀਂ? ਹੈਂ? ਦੱਸ, ਤੂੰ ਤੇ ਗੁੰਮਸੁੰਮ ਹੀ ਬੜੀ ਆ। ਨਾ ਹੂੰ ਨਾ ਹਾਂ ਨਾ, ਜਿੰਨੀ ਗੱਲ ਮੈਂ ਪੁੱਛਦੀ ਓਨੀ ਦਾ ਜਵਾਬ ਦੇਣੀ, ਹਾਂਜੀ ਮੰਮੀ, ਹਾਂਜੀ ਮੰਮੀ। ਕੋਈ ਗੱਲ ਹੈਗੀ ਤੇ ਮੈਨੂੰ ਦੱਸ।
ਵੈਸੇ ਮੰਮੀ, ਮੇਰਾ ਮਨ ਨਹੀਂ ਠੀਕ ਹੈਗਾ। ਮੈਂ ਅਜੇ ਕੋਈ ਗੱਲ ਨਹੀਂ ਕਰਨੀ ਕਿਸੇ ਨਾਲ।
ਮਨ ਤੇਰਾ ਠੀਕ ਨਹੀਂ, ਮੈਨੂੰ ਦੱਸੇਗੀ ਤੇ ਠੀਕ ਹੋਊ, ਫੇਰ ਕੋਈ ਹੱਲ ਮੈਂ ਕੱਢੂ। ਇਸ ਤਰ੍ਹਾਂ ਮੈਨੂੰ ਕੀ ਪਤਾ ਲੱਗਦਾ, ਗੁੰਮਸੁੰਮ ਹੋਈ, ਨਾ ਤੂੰ ਇਹ ਨਾ ਸਵੇ ਨਾ, ਤੇ ਮੈਨੂੰ ਕੀ ਸਮਝ ਆਉਣੀ ਵੀ ਕੀ ਗੱਲ ਹੈ।
ਕਰੇਲੇ ਛਿੱਲੇ ਗਏ? ਪਿਆਜ਼ ਨਾ ਬਰੀਕ ਬਰੀਕ ਕੱਟ ਕੇ ਪਾਣਾ। ਤੇ ਮੰਮੀ, ਤੂੰ ਚੱਲ ਇੱਧਰ, ਮੈਂ ਤੈਨੂੰ ਦੱਸਦੀ।
ਤੇ ਕੀ ਗੱਲ ਭੈਣਾ?
ਚੱਲ ਇੱਧਰ। ਹਾਂ।
ਮੈਂ ਉਹਦੇ ਨਾਲ ਗੱਲ ਕਰਨ ਡਈ ਆ ਤੇ ਤੂੰ ਮੈਨੂੰ ਕਿਸ ਤਰ੍ਹਾਂ ਖਿੱਚ ਕੇ ਲੈ ਆਈ? ਕੀ ਐਡੀ ਗੱਲ ਆ ਤੈਨੂੰ, ਐਡੀ ਕੀ ਨੇਰੀ ਆਈ ਵੀ ਦਵਾ ਦਵ ਮੰਮੀ ਇੱਧਰ ਆ, ਮੇਰੀ ਸੁਣ। ਉਹਦੀ ਵੀ ਮੈਨੂੰ ਸੁਣ ਲੈਣ ਦੇ ਨੂੰ।
ਤੂੰ ਪੁੱਛਿਆ ਉਹਨੂੰ ਕੀ ਹੋਇਆ? ਉਹਨੇ ਦੱਸਿਆ ਤੈਨੂੰ ਕੀ ਹੋਇਆ ਵੇ? ਉਹ ਆਪਣੇ ਮੂੰਹ ਕੀ ਦੱਸੇ ਕਿ ਕੱਲ ਕੀ ਹੋਇਆ ਇਸ ਘਰ? ਤੂੰ ਤੇ ਹੈਗੀ ਨਹੀਂ ਸੀ। ਉਹ ਤੇ ਆਪਣੀ ਨਜ਼ਰਾਂ 'ਚ ਡਿੱਗ ਗਈ ਐ। ਉਹ ਕਿਹੜੀ ਜ਼ਬਾਨ ਨਾਲ ਬੋਲੇ ਕਿ ਕੱਲ ਕੀ ਕਰਤੂਤਾਂ ਕੀਤੀਆਂ ਉਹਨੇ?
ਕੀ ਕਰਤੂਤਾਂ ਕੀਤੀਆਂ ਉਹਨੇ?
ਕੀ ਕਰਤੂਤਾਂ ਕੀਤੀਆਂ? ਚੋਰਨੀ ਪਾਲੀ ਤੂੰ ਘਰ ਮਾਤਾ, ਚੋਰਨੀ।
ਇਸ ਤਰ੍ਹਾਂ ਨਾ ਭੈਣਾ ਆਖ, ਮੇਰੀ ਨੂੰਹ ਬੜੀ ਚੰਗੀ ਆ, ਮੈਂ ਤੇ ਇਲਜ਼ਾਮ ਨਾ ਲਾ। ਉਹਨੇ ਤਾਂ ਮੈਨੂੰ ਸਭ ਕੁਝ ਦੱਸ ਦੇਣਾ। ਇੱਕ ਤੂੰ ਵਿੱਚ ਆਣ ਕੇ ਮੈਨੂੰ ਬਾਹੋਂ ਫੜ ਲਿਆਈ ਆਂ। ਉਹ ਨਹੀਂ ਕੋਈ
ਕੀ ਦੱਸਣਾ ਹੈ? ਉਹਨੇ ਨਹੀਂ ਮੂੰਹ ਫੁੱਟਣਾ। ਹੁਣ ਜੋ ਕਰਤੂਤਾਂ ਉਹਨੇ ਕੀਤੀਆਂ, ਤੈਨੂੰ ਕੀ ਪਤਾ? ਘਰ 'ਚ ਚੋਰੀ ਕਰਦੀ ਵੀ ਆਪਣੇ।
ਨੀ ਜਾ ਨੀ ਭੈਣਾ, ਅਰਮਾਨ।
ਮੈਨੂੰ ਕਹਿੰਦੀ ਠੱਗਣ, ਤੇ ਆਪ ਚੋਰਨੀ, ਇੱਕ ਨੰਬਰ ਦੀ ਚੋਰਨੀ ਤੇਰੀ ਨੂੰਹ।
ਜਿਸ ਤਰ੍ਹਾਂ ਦੀ ਤੂੰ ਉਹਨੂੰ ਉਸ ਤਰ੍ਹਾਂ ਦੀ ਨਾ ਬਣਾ, ਤੈਨੂੰ ਦੱਸਾਂ ਗੁਰਪ੍ਰੀਤ, ਇਲਜ਼ਾਮ ਨਹੀਂ ਕਿਸੇ ਤੇ ਲਾਈਦਾ।
ਇਲਜ਼ਾਮ ਮੈਂ ਐਵੇਂ ਨਹੀਂ ਲਾਂਦੀ। ਕੱਲ ਜੋ ਇੱਥੇ ਬੜਾ ਵੱਡਾ ਕਲੇਸ਼ ਹੋਇਆ ਹੈ, ਤੂੰ ਘਰ ਨਹੀਂ ਸੀ, ਤੇਰੀਆਂ ਵੀ ਅੱਖਾਂ ਖੁੱਲ ਜਾਂਦੀਆਂ ਕਿ ਤੇਰੀ ਨੂੰਹ ਕਿਹੜੇ ਕਿਹੜੇ ਕਾਰਨਾਮੇ ਕਰਦੀ ਪਈ ਹੈ।
ਕੀ ਕਲੇਸ਼ ਹੋਈ ਏਡੀ?
ਦੱਸਾਂ?
ਦੱਸ।
ATM ਦਾ ਚੋਰ ਫੜਿਆ ਗਿਆ ਹੈ, ਜਿਹੜਾ ATM ਚੋਂ ਪੈਸੇ ਕਢਾਉਂਦਾ ਪਿਆ ਸੀ।
ਤੇ ਉਹ ਤੇ ਉਹੀ ਹੋਣਾ ਆਪਣਾ ਸੋਨੂ ਹੀ।
ਅੱਛਾ, ਸੋਨੂ ਜਵਾਈ ਤੇ ਤੂੰ ਬੜੀ ਜਲਦੀ ਇਲਜ਼ਾਮ ਲਾਂਦੀ ਪਈ ਹੈ। ਉਹ ਹੋਣਾ ਵੇ ਬਗਾਨਾ ਹੈ ਨਾ, ਤਾਂ ਕਰਕੇ। ਨੂੰਹ ਵੀ ਤੇ ਬਗਾਨੀ ਹੈ, ਪਰ ਤੂੰ ਨੂੰਹ ਨੂੰ ਆਪਣੀ ਧੀ ਮੰਨਦੀ ਹੈ, ਸੱਕਿਆਂ ਤੋਂ ਵੱਧ ਮੰਨਦੀ ਹੈ।
ਬਗਾਨਾ ਨਹੀਂ ਮੈਂ ਆਂਦੀ, ਉਹ ਕਾਰਨਾਮੇ ਇਸ ਤਰ੍ਹਾਂ ਦੇ ਕੀਤੇ, ਤਾਂ ਲਾ ਕੇ ਉੱਤੇ ਹੀ ਸ਼ੱਕ ਚੱਲ ਜਾਂਦਾ ਵੀ ਉਹ ਹੀ ਆ। ਹੋਰ ਤੇ ਘਰ 'ਚ ਇਹੋ ਜਿਹਾ ਕੋਈ ਹੈ ਨਹੀਂ। ਜਿਹਨੂੰ ਉਹਨੂੰ ਆਨੀ, ਉਹ ਨਹੀਂ ਇਸ ਤਰ੍ਹਾਂ ਦੀ ਕੁੜੀ ਜਿਸ ਤਰ੍ਹਾਂ ਦੀ ਤੂੰ ਆਨੀ।
ਅੱਛਾ, ਕਿਉਂ ਨਹੀਂ ਹੈਗੀ? ਕੱਲ ਸੋਨੂ ਨੇ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ ਵੇ।
ਕੀ ਕਰਤਾ?
ਸਭ ਚਿੱਠਾ ਖੋਲਤਾ ਤੇਰੀ ਨੂੰਹ ਦਾ।
ਕੀ ਚਿੱਠਾ ਖੋਲਿਆ ਗਿਆ? ਮੈਨੂੰ
ATM ਚੋਂ ਪੈਸੇ ਇਹੀਓ ਕਢਾਂਦੀ ਓ।
ਰਾਣੇ ਵੀਰ ਜੀ ਦੇ ਸਾਰਾ ATM ਦੇ ਪੈਸੇ ਇਹਨੇ ਕਢਵਾਏ ਈ।
ਨੀ ਭੈਣਾ, ਉਹ ਕਢਾ ਕੇ ਕਿੱਥੇ ਖੜੂਗੀ? ਨਾ ਤੇ ਕਦੀ ਉਹ ਬਾਹਰ ਅੰਦਰ ਗਈ ਵਿਚਾਰੀ, ਕਿੱਥੇ ਖਰਚੂ? ਨਾ ਕਦੀ ਉਹ ਪੇਕੇ ਹੀ ਗਈ ਆ ਵੀ ਪਿਛਲਿਆਂ ਨੂੰ ਦੇ ਆਈ ਆ।
ਜਿਹੜੇ ਇਲਜ਼ਾਮ ਮਾਤਾ ਤੂੰ, ਤੇਰਾ ਮੁੰਡਾ ਤੇ ਤੇਰੀ ਨੂੰਹ ਲਾ ਹੀ ਦਿੰਦੀ ਸੀ ਕਿ ATM 'ਚ ਪੈਸੇ ਕੌਣ ਕਢਵਾਉਂਦਾ ਪਿਆ। ਕਢਵਾਉਂਦਾ ਕੌਣ, ਸੁਣਾਉਂਦੇ ਤੇ ਤੁਸੀਂ ਸਾਨੂੰ ਪਏ ਸੀ। ਆਪਾਂ ਕੰਨਾਂ 'ਚ ਝੱਪੇ ਨਹੀਂ ਸਾਡੇ ਆਏ, ਸੁਣਦਾ ਸਭ ਕੁਝ ਸੀ ਸਾਨੂੰ। ਤੇ ਕਢਵਾਉਂਦੀ ਤੇਰੀ ਨੂੰਹ ਪਈ ਸੀ। ਇਲਜ਼ਾਮ ਸਾਡੇ ਤੇ ਲਾਂਦੀ ਸੀ।
ਮੇਰੀ ਨੂੰਹ?
ਹਾਂ।
ATM ਚੋਂ ਪੈਸੇ?
ਹਾਂਜੀ।
ਐਡਾ ਵੱਡਾ ਪੁੱਤ ਇਲਜ਼ਾਮ ਨਾ ਲਾ ਉਹ ਕੁੜੀ ਤੇ। ਤੈਨੂੰ ਮੈਂ ਗੱਲ ਦੱਸਾਂ, ਹਿਸਾਬ ਨਾਲ ਗੱਲ ਕਰੀਂ, ਜ਼ੁਬਾਨ ਨਾਲ ਬੋਲ ਤੂੰ। ਇਹ ਗੱਲ ਕਦੀ ਨਹੀਂ ਹੋ ਸਕਦੀ ਵੀ ਮੇਰੀ ਨੂੰਹ ATM ਚੋਂ ਪੈਸੇ ਕਢਾਊ।
ਹਾਂ, ਤੇਰੇ ਦਿਲ ਨੂੰ ਹੋਲ ਪੈਣ ਲੱਗ ਪਏ ਐ ਹੁਣ ਨੂੰਹ ਦਾ ਨਾਂ ਸੁਣਦੇ ਹੀ।
ਆਹੋ ਪੁੱਤ, ਮੈਨੂੰ ਤਾਂ ਪੈਂਦਾ ਹੀ ਆ। ਮੈਨੂੰ ਤਾਂ ਵਿਸ਼ਵਾਸ ਨਹੀਂ ਹੋਣ ਡਿਆ ਵੀ ਮੇਰੀ ਨੂੰਹ ਇਹੋ ਜਿਹਾ ਕੰਮ ਕਰ ਸਕਦੀ ਆ।
ਉਹਦੀ ਗੱਲ ਛੱਡ, ATM ਚ ਜਿਹੜੇ ਕਢਾਏ ਕਢਾਏ, ਜਿਹੜੇ ਸਾਡੇ ਘਰ ਆ ਕੇ ਮੇਰੇ ਪੈਸੇ ਨੇ ਕਈ ਵਾਰੀ ਚੁੱਕੇ ਐ ਘਰੋਂ ਮੇਰੇ, ਮੈਂ ਤੈਨੂੰ ਦੱਸਿਆ ਨਹੀਂ। ਤੂੰ ਯਕੀਨ ਕਰਨਾ ਸੀ?
ਪੈਸੇ ਚੁੱਕੇ ਆ? ਮੇਰੀ ਸੁਣ ਲੈ ਕੁੜੀਏ ਗੱਲ, ਐਵੇਂ ਅਵਾ ਤਵਾ ਨਾ ਬੋਲ, ਮਾਰ ਕੇ ਚਪੇੜ ਤੇ ਪੁੱਠੇ ਆਦੀ ਪੁੱਠੀ ਕਰ ਦੂੰਗੀ। ਤੂੰ ਹੋਰ ਮੇਰੀ ਨੂੰਹ ਤੇ ਇਲਜ਼ਾਮ ਲਾਉਣੀ ਆ। ਪੈਸੇ ਕੱਢ ਲਏ, ਕਦੀ ਆਹਨੀ ਰੇੜੀਆਂ ਚੋਂ ਕਢਾ ਲਏ, ਕਦੀ ਆਹਨੀ ਮੇਰੇ ਘਰੋਂ ਕੱਢ ਲਏ। ਇਹੋ ਜਿਹੀ ਗੱਲ ਦੁਬਾਰਾ ਨਾ ਮੇਰੇ ਕੋਲ ਕਰੀਂ, ਫਿਰ ਪਤਾ ਹੀ ਮੇਰੇ
ਮਾਰ ਹਾਂ ਆਪਣੀ ਨੂੰਹ ਦੇ ਦੋ ਚਪੇੜਾਂ ਕੱਸ ਕੇ, ਮਾਰ ਜਾ ਕੇ, ਹਿੰਮਤ ਹੈਗੀ ਤੇ ਚੋਰਨੀ ਦੇ।
ਤੇ ਮੈਂ ਕਿਉਂ ਮਾਰਾਂ?
ਮੇਰੇ ਮੂੰਹ ਤੇ ਮਾਰੇਂਗੀ ਤੂੰ?
ਮੇਰੇ ਘਰੋਂ ਤੇ ਕਦੀ ਤੀਲਾ ਨਹੀਂ ਗਵਾਚਾ, ਮੈਂ ਕਿਉਂ ਆਪਣੀ ਨੂੰਹ ਨੂੰ ਮਾਰੂੰਗੀ? ਤੂੰ ਜਿਹੜਾ ਸਰਾਸਰ
ਤੀਲਾ ਨਹੀਂ ਗਵਾਚਾ, ਉਹਨੂੰ ਤੀਲੇ ਚੁੱਕਣ ਦੀ ਕੀ ਲੋੜ ਹੈ? ਉਹਨੇ ATM 'ਚ ਪੈਸੇ ਕਢਾ ਕਢਾ ਕੇ ਉਹਨੂੰ ਪੈਸੇ ਇਕੱਠੇ ਕਰਨ ਦੀ ਲੋੜ ਹੈ, ਤੀਲਿਆਂ ਨੂੰ ਉਹਨੇ ਸਿਰ 'ਚ ਮਾਰਨਾ ਹੈ?
ਨੀ ਆਵੇ ਨੀ ਭੈਣਾ, ਤੇਰੇ ਨਾਲ ਨਹੀਂ ਵਾਹ, ਤੂੰ ਤਾਂ ਪੁੱਠੇ ਪੁੱਠੇ ਕੰਮ ਕਰਨ ਡੈ ਪਈ ਆ, ਹੋਰ ਦੀਆਂ ਹੋਰ ਹੀ ਗੱਲਾਂ ਇਲਜ਼ਾਮ ਲਾਉਣ ਡੈ ਪਈ ਆ।
ਇਹਦਾ ਸਬੂਤ ਵੀ ਹੈ ਪੱਕਾ, ਪੱਕੇ ਤੌਰ ਤੇ ਸਬੂਤ ਹੈਗੇ ਸਾਡੇ ਕੋਲ ਤੇਰੀ ਨੂੰਹ ਦੇ। ਰਾਣੇ ਵੀਰ ਜੀ ਨੂੰ ਵੀ ਪਤਾ ਵੇ, ਸੋਨੂ ਨੂੰ ਵੀ ਪਤਾ ਹੈ।
ਕੀ ਇਲਜ਼ਾਮ ਆ? ਕੀ ਆ ਤੇਰੇ ਕੋਲ?
ਵੀਡੀਓ ਬਣਾਈ ਹੈ, ਵੀਡੀਓ।
ਵੀਡੀਓ ਬਣਾਈ ਆ?
ਵੀਡੀਓ ਕੱਲ ATM ਦੀ ਸਾਹਮਣੇ ਆਈ ਹੈ, ਕਿਹਦੇ ਕੋਲ ਕਰਵਾਉਂਦੀ ਪਈ ਹੈ ਕਾਰਨਾਮੇ। ਸੋਨੂ ਨੂੰ ਇਹਨੇ ਮੋਹਰਾ ਬਣਾਇਆ ਈ। ਸੋਨੂ ਨੂੰ ਮੋਹਰਾ ਬਣਾ ਕੇ ਕਾਰਨਾਮੇ ਕਰਦੀ ਪਈ ਹੂੰ।
ਸੋਨੂ ਨੂੰ ਮੋਹਰਾ ਬਣਾਇਆ?
ਉਹਨੂੰ ਇਹਨੇ ਲਾਲਚ ਦਿੱਤਾ ਕਿ 1500 ਤੂੰ ਰੱਖ ਲਈਂ।
ਨੀ ਭੈਣ, ਤੈਨੂੰ ਉਹ ਵੀ ਝੂਠ ਬੋਲਦਾ ਹੋਣਾ ਵਾ। ਇਹ ਸਭ ਗੱਲਾਂ ਝੂਠ, ਤੁਹਾਡੀਆਂ ਬਣੀਆਂ ਬਣਾਈਆਂ ਗੱਲਾਂ ਵਾ, ਮੰਨ।
ਉਹਨੇ ਝੂਠ ਕਿਉਂ ਬੋਲਣਾ ਵੇ? ਉਹਨੇ ਸਾਰੇ ਕਹਿੰਦੀ ਤੇ ਪਈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਕੱਲ। ਸਾਰਾ ਕੁਝ ਸਾਹਮਣੇ ਆ ਗਿਆ ਅੱਖਾਂ ਦੇ। ਮੇਰੇ ਘਰ ਵਾਲੇ ਨੂੰ ਉਹਨੇ ਮੋਹਰਾ ਬਣਾ ਕੇ ਚਲਾਇਆ ਵੇ। ਸਤਰੰਜ ਦੀ ਖਿਲਾੜਨ ਹੈ ਤੇਰੀ ਨੂੰਹ, ਪੱਕੀ ਖਿਡਾਰਨ। ਮੰਮੀ, ਜਿਹੜੀ ਇਹਨੇ ਸ਼ੰਮੀ ਨੇ ਸਾਡੇ ਭੈਣ ਭਰਾਵਾਂ 'ਚ ਜਿਹੜੀ ਫਿੱਕ ਪਾਈ ਨਾ 5 ਲੱਖ ਦੀ, ਮੇਰੇ ਤੇ ਇਲਜ਼ਾਮ ਲਾਇਆ ਕਿ ਇਹਨੇ ਕਿੱਟੀ ਦੇ ਪੈਸੇ ਨਹੀਂ ਮੈਨੂੰ ਦਿੱਤੇ। ਅਸਲੀ ਗੱਲ ਤੁਹਾਨੂੰ ਮੈਂ ਦੱਸਦੀ ਆ ਕਿ ਉਹ ਪੈਸੇ ਮੇਰੇ ਕੋਲ ਲੈ ਚੁੱਕੀ ਹੈ। ਉਦੋਂ ਵੀ ਮੈਂ ਤੁਹਾਨੂੰ ਦੱਸਦੀ ਰਹੀ ਕਿ ਇਹਨੇ ਪੈਸੇ ਲੈ ਲਏ ਐ, ਤਰੂ ਤਰੂ ਕਰਕੇ ਮੇਰੇ ਕੋਲ ਕਢਵਾਉਂਦੀ ਰਹੀ ਪੈਸੇ, ਸਾਰੇ ਦੇ ਪੈਸੇ ਬਰਾਬਰ ਹੋ ਗਏ ਤੇ ਇਹਨੇ ਇਲਜ਼ਾਮ ਮੇਰੇ ਤੇ ਲਾਤਾ। ਤੁਹਾਨੂੰ ਕੀ ਪਤਾ ਹੋਵੇ ਇਹ ਕੀ ਕਰਦੀ ਰਹੀ ਉਹ ਪੈਸਿਆਂ ਦਾ? ਮੈਨੂੰ ਤੇ ਲੱਗਦਾ ਹੈ ਆਪਣੀ ਭੈਣ ਨੂੰ ਜਾਂ ਆਪਣੇ ਪੇਕੇ ਦਿੰਦੀ ਰਹੀ, ਉਹੀ ਭੈਣ ਜਿਹੜੀ ਆਈ ਸੀ ਇਹਦੀ, ਉਹਨੂੰ ਹੀ ਦਿੰਦੀ ਰਹੀ, ਉਹਨਾਂ ਦਾ ਹੀ ਘਰ ਭਰਦੀ ਰਹੀ ਹੈ। ਤੁਸੀਂ ਕਹਿੰਦੇ ਤੁਹਾਡੀ ਧੀ ਨੇ ਨਹੀਂ ਦਿੱਤੇ, ਮੈਂ ਸਾਰੇ ਪੈਸੇ ਇਹਨੂੰ ਦੇ ਚੁੱਕੀ ਆ।
ਮੰਮੀ, ਮੈਂ ਨਾ ਉਦੋਂ ਦਾ ਮੂੰਹ ਬੰਦ ਰੱਖਿਆ ਆਪਣਾ ਕਿ ਮੇਰੀ ਭਾਬੀ ਦਾ ਤੇ ਭਰਾ ਦਾ ਰਿਸ਼ਤਾ ਬਣਿਆ ਰਵੇ। ਮੈਂ ਦੱਸ ਵੀ ਸਕਦੀ ਸੀ ਸਾਰੇ ਇਹਦੇ ਕਾਰਨਾਮੇ ਕਿ ਤੁਹਾਡੇ ਘਰ 'ਚ ਦੀਵਾਰ ਨਾ ਪਵੇ ਇਹਨਾਂ ਦੀ, ਪਰ ਹੁਣ ਮੈਂ ਆਪਣੀ ਜ਼ੁਬਾਨ ਬੰਦ ਨਹੀਂ ਰੱਖ ਸਕਦੀ। ਮੇਰੇ ਕੋਲ ਇਹਦੀਆਂ ਨਹੀਂ ਹਰਕਤਾਂ ਬਰਦਾਸ਼ਤ ਹੁੰਦੀਆਂ ਪਈਆਂ, ਮੇਰੀ ਬਰਦਾਸ਼ਤ ਤੋਂ ਬਾਹਰ ਹੈ। ਜੋ ਇਹਦੇ ਕਾਰਨਾਮੇ, ਇਹਨੇ ਮੇਰੇ ਘਰ ਵਾਲੇ ਨੂੰ ਤੱਕ ਨਹੀਂ ਛੱਡਿਆ, ਮੋਹਰਾ ਉਹਨੂੰ ਬਣਾ ਕੇ ਸਾਡੀ ਪੂਰੀ ਬਦਨਾਮੀ ਕਰਾਉਣ ਦੀ ਇਹਨੇ ਕੋਸ਼ਿਸ਼ ਕੀਤੀ ਹੈ। ਸੁਧਾਰ ਲੈ ਆਪਣੀ ਨੂੰਹ ਨੂੰ, ਤੇ ਇਹਨੂੰ ਨਹੀਂ ਤੇ ਬੋਰੀਆ ਬਿਸਤਰਾ ਗੋਲ ਕਰ ਤੇ ਇਹਨੂੰ ਕੱਢ, ਘਰੋਂ ਬਾਹਰ ਕੱਢ।
ਮੇਰੀ ਸੁਣ ਲੈ ਕੁੜੀਏ ਗੱਲ, ਕਿਤਨਾ ਚਬੜ ਚਬੜ ਲਾਈ, ਚਪੇੜ ਮਾਰ ਕੇ ਪੁੱਠੀ ਕਰ ਦੂੰ। ਸਾਡੇ ਘਰ ਦੀ ਗੱਲ ਮੈਂ ਆਪਣੀ ਨੂੰਹ ਨੂੰ ਪੁੱਛ ਲੂੰ, ਆਪਣੇ ਪੁੱਤ ਨੂੰ ਪੁੱਛ ਲੂੰ, ਤੂੰ ਸਾਡੀ ਗੱਲ 'ਚ ਨਹੀਂ, ਤੂੰ ਕੌਣ ਦੱਸਣ ਵਾਲੀ?
ਕਿਉਂ? ਜਦੋਂ ਮੇਰੇ ਤੇ ਇਲਜ਼ਾਮ ਲੱਗਦੇ ਸੀ, ਉਦੋਂ ਤੁਹਾਡੇ ਘਰ ਦੀ ਗੱਲ ਨਹੀਂ ਸੀ? ਜਦੋਂ ਧੀ ਦੇ ਇਲਜ਼ਾਮ ਲਾਉਂਦੇ ਸੀ?
ਨਹੀਂ, ਤੇਰੇ ਇਲਜ਼ਾਮ ਸੱਚੇ ਸੀ, ਉਹਦੇ ਝੂਠੇ ਆ।
ਸਾਰਾ ਕੁਝ ਸਾਹਮਣੇ ਆ ਗਿਆ ਹੈ, ਕੋਈ ਝੂਠੇ ਇਲਜ਼ਾਮ ਨਹੀਂ ਹੈ।
ਸਾਡੇ ਘਰ ਦੀ ਗੱਲ ਆ, ਅਸੀਂ ਆਪੇ ਕਰੀਏ ਨਾ ਕਰੀਏ, ਤੂੰ ਵਿੱਚ ਗੱਲ
ਮੈਂ ਵੀ ਬੋਲਾਂਗੀ, ਮੈਂ ਵੀ ਬੋਲਾਂਗੀ, ਕਿਉਂ ਨਹੀਂ ਬੋਲਾਂਗੀ? ਤੁਹਾਡੇ ਘਰ ਦੀ ਗੱਲ ਹੈ, ਮੈਂ ਵੀ ਇੱਥੇ ਹੀ ਬੈਠੀ ਹਾਂ।
ਚੱਲ ਬੋਲ।
ਮੇਰੇ ਸਾਹਮਣੇ ਹੁਣ ਫੈਸਲਾ ਹੋਏਗਾ। ਤੁਹਾਡੇ ਘਰ ਦੀ ਗੱਲ ਕਿੱਦਾਂ ਹੋ ਗਈ? ਹੁਣ ਤੁਹਾਡੇ ਘਰ ਦੀ ਗੱਲ ਹੋ ਗਈ। ਅੱਛਾ, ਬੜੀ ਚਲਾਕੋ ਹੈ ਤੂੰ ਤੇ। ਜਦੋਂ ਤੁਹਾਡੇ ਘਰੋਂ ਕੋਈ ਵੀ ਚੀਜ਼ ਨਹੀਂ ਲੱਭਦੀ, ਗਵਾਚ ਜਾਂਦੀ, ਉਦੋਂ ਸਿੱਧਾ ਇਲਜ਼ਾਮ ਮੇਰੇ ਤੇ ਤੇ ਮੇਰੇ ਘਰ ਵਾਲੇ ਤੇ ਆਉਂਦਾ ਹੈ, ਹਨਾ? ਫਿਰ ਜਦੋਂ ATM ਨਹੀਂ ਲੱਭਦਾ ਪਿਆ ਸੀ, ਮੈਂ ਵੀ ਕੰਨੀ ਸੁਣਿਆ ਰਣਜੀਤ ਭਾਈ ਕੀ ਕਹਿੰਦੇ ਪਏ ਸੀ ਉਦੋਂ, ਉਦੋਂ ਤੁਹਾਡੇ ਘਰ ਦੀ ਗੱਲ ਨਹੀਂ ਸੀ? ਇਲਜ਼ਾਮ ਤੇ ਸਾਡੇ ਤੇ ਆਉਂਦਾ ਹੈ, ਕਾਰਨਾਮੇ ਕਰੇ ਤੁਹਾਡੀ ਨੂੰਹ ਤੇ ਭੁਗਤੀ ਅਸੀਂ।
ਨਹੀਂ ਭੈਣਾ, ਤੁਸੀਂ ਕਰਦੇ ਰਹੇ, ਤੁਹਾਡੇ ਤੇ ਆਉਣੇ ਸੀ।
ਮੇਰਾ ਤੇ ਖੂਨ ਖੌਲਦਾ ਪਿਆ। ਹੁਣ ਫੈਸਲਾ ਕਰਕੇ ਰਹੂ। ਹੁਣ ਤੇ ਬੋਲਤੀ ਬੰਦ ਹੋ ਗਈ ਵੀਰੇ ਦੀ, ਹੁਣ ਕਿਉਂ ਨਹੀਂ ਫੈਸਲਾ ਕਰਦਾ?
ਕੋਈ ਨਹੀਂ,
ਹੁਣ ਬਿਠਾਵੇ ਉਹਨੂੰ, ਹੁਣ ਮੈਂਬਰ ਇਕੱਠੇ ਕਰੇ, ਪਤਾ ਲੱਗੂ।
ਕਰ ਲੂਗਾ।
ਸਾਡੀ ਵਾਰੀ ਤੇ ਬੜੀ ਜੱਜ ਇਕੱਠੀ
ਨਹੀਂ ਭੈਣ, ਕਰ ਲੂਗਾ, ਇੰਨਾ ਨਾ ਬੋਲ।
ਇੰਨਾ ਨਾ ਬੋਲ।
ਕੰਮ ਕਰ ਜਾ ਕੇ, ਪੁੱਠੇ ਸਿੱਧੇ
ਹਾਂ, ਪੁੱਠੇ ਸਿੱਧੇ ਕੰਮ ਮੈਂ ਹੀ ਕਰਦੀ ਆ। ਆਪਣੀ ਨੂੰਹ ਸੰਭਾਲ, ਜਿਹੜੀ ਬੈਠੀ ਐ ਨੋਟਾਂ ਦੇ ਰਬੜ ਚਾੜ੍ਹੀ ਚਾੜ੍ਹੀ, ਪਤਾ ਨਹੀਂ ਕਿੱਥੇ ਲੈ ਕੇ ਜਾਣੇ ਇਹਨੇ ਇੰਨੇ ਨੋਟ। ਹੁਣ ਤੇ ਬੁੱਢੜੀ ਨੂੰ ਦੇਤਾ ਪੰਪ, ਹੁਣ ਤੇ ਵੇਖੀਂ ਲੱਗੂਗੀ ਤੇ ਸਹੀ, ਕੋਈ ਨਾ ਕੋਈ ਤੇ ਕੰਨਾਂ 'ਚ ਗੱਲ ਘੁਸੀ ਹੋਏਗੀ ਨਾ। ਹੁਣ ਤੇ ਨੂੰਹ ਦੀ ਕਲਾਸ ਲਾਊਗੀ। ਆ ਕੀ ਸੋਚਦੀ ਸੀ ਸ਼ੰਮੀ ਕਿ ਗੁਰਪ੍ਰੀਤ ਨੂੰ ਘਰੋਂ ਬਾਹਰ ਕੱਢੇਗੀ? ਤੂੰ ਕੀ ਸੋਚਿਆ ਸ਼ੰਮੀ, ਹੁਣ ਤੇ ਤੇਰਾ ਹੀ ਬੋਰੀ ਬਿਸਤਰਾ ਇਸ ਘਰ 'ਚ ਗੋਲ ਹੋਊਗਾ। ਰਹਿ ਗਈ ਤੂੰ 2-3 ਦਿਨ ਦੀ ਪ੍ਰਾਹੁਣੀ ਇੱਥੇ। ਮੈਨੂੰ ਕੱਢਣ ਆਈ ਸੀ, ਹੁਣ ਤੂੰ ਆਪ ਹੀ ਨਿਕਲੇਂਗੀ। ਫਿਰ ਗੁਰਪ੍ਰੀਤ ਕਿਹਨੂੰ ਕਹਿਣਾ ਹੈ? ਤੇ ਸ਼ੁਰੂ ਤੋਂ ਮੇਰਾ ਰਾਜ ਇੱਥੇ ਸੀ ਤੇ ਹੁਣ ਵੀ ਮੇਰਾ ਹੀ ਰਾਜ ਹੋਏਗਾ ਇੱਥੇ। ਆਈ ਵੱਡੀ, ਮੈਨੂੰ ਘਰੋਂ ਕੱਢੇਗੀ।
ਵੇ ਰਣਜੀਤ, ਆ ਮੈਂ ਕੀ ਸੁਣਨ ਡਈ ਆ ਵੰਨ ਸਵੰਨੀਆਂ ਗੱਲਾਂ? ਆ ਗੁਰਪ੍ਰੀਤ ਕੀ ਕਹਿਣ ਡਈ ਆ?
ਉਹ ਕੀ ਸੁਣ ਲਿਆ ਮਾਤਾ ਤੂੰ? ਠੰਡੀ ਹੋ।
ਤੇ ਤੂੰ ਤਾਂ ਇਹ ਜਿਸ ਤਰ੍ਹਾਂ ਤੈਨੂੰ ਕਾਹੇ ਦਾ ਪਤਾ ਹੀ ਨਹੀਂਗਾ।
ਮੈਨੂੰ ਪਤਾ ਸਾਰਾ ਕੁਝ, ਬਹਿ ਜਾ।
ਕੀ ਪਤਾ ਤੈਨੂੰ?
ਉਹ ਕੀ ਗੱਲ ਹੋ ਗਈ? ਕੀ ਚੜ੍ਹੇ ਘੋੜੇ ਸਵਾਰ ਰਹਿੰਦੀ 24 ਘੰਟੇ?
ਚੜ੍ਹੇ ਘੋੜੇ ਸਵਾਰ ਕੀ ਰਹਿਣਾ, ਕਿੰਨੇ ਕਿੱਡੇ ਕਿੱਡੇ ਭੈੜੇ ਭੈੜੇ ਇਲਜ਼ਾਮ ਗੁਰਪ੍ਰੀਤ ਲਾਉਣ ਡਈ ਮੈਂ ਆਪਣੀ ਸ਼ੰਮੀ ਤੇ।
ਅੱਛਾ।
ਭਲਾ ਉਹਨੂੰ ਜਾਣਦੀ ਨਹੀਂ?
ਪੂਰੀ ਗੱਲ ਪਤਾ ਹੈਗੀ ਤੈਨੂੰ?
ਤੇ ਪੂਰੀ ਗੱਲ ਤਾਂ ਪਤਾ ਹੀ ਆ।
ਕੀ ਗੱਲ?
ਘਰ ਰਹਿਣ ਡਈ, ਕਦੀ ਉਹਨੇ ਮਾੜਾ ਕੰਮ ਕੀਤਾ, ਕਦੀ ਕੋਈ ਬੇਈਮਾਨੀ ਕੀਤੀ, ਕਦੀ ਕੋਈ ਚੋਰੀ ਕੀਤੀ? ਉਹ ਤੇ ਕਿੱਡੇ ਕਿੱਡੇ ਇਲਜ਼ਾਮ ਲਾਉਣ ਡਈ ਉਹਦੇ ਤੇ।
ਮਾਤਾ, ਜਿਹੜੀਆਂ ਅੱਖੋਂ ਓਹਲੇ ਚੀਜ਼ਾਂ ਹੁੰਦੀਆਂ ਨਾ, ਉਹ ਨਹੀਂ ਦਿਖਦੀਆਂ ਹੁੰਦੀਆਂ। ਉਹ ਬਾਅਦ 'ਚ ਜਦੋਂ ਸਾਹਮਣੇ ਆਉਂਦੀਆਂ ਨਾ, ਫਿਰ ਪਤਾ ਚੱਲਦਾ ਕੀ ਹੋਇਆ, ਕੀ ਨਹੀਂ ਹੋਇਆ। ਮੈਂ ਤੈਨੂੰ ਪੂਰੀ ਗੱਲ ਦੱਸਦਾ ਵਾਂ। ਮੈਂ ਜੋ CCTV ਕੈਮਰੇ ਵਿੱਚ ਵੇਖਿਆ ਨਾ।
ਕੀ ਵੇਖਿਆ ਤੂੰ?
ਮੈਂ ਕੀ ਵੇਖਿਆ? ਆ ਵੇਖ, ਧਿਆਨ ਨਾਲ ਵੇਖ। ਆ ਫਿਰ ਵੀਡੀਓ ਵਿਖਾਣਾ ਤੈਨੂੰ ਮੈਂ। ਆ ਦੇਖ, ਆ ਕੌਣ, ਸੋਨੂ ਆ ਨਾ?
ਆਹੋ, ਇਹ ਤੇ ਸੋਨੂ ਆ, ਸ਼ੰਮੀ ਤੇ ਨਹੀਂ ਨਾ?
ਸ਼ੰਮੀ ਨਹੀਂ ਨਾ, ਸੋਨੂ ਆ ਨਾ। ਸੋਨੂ ਪੈਸੇ ਕਢਾਉਣ ਡਿਆ ਉੱਥੋਂ, ਠੀਕ ਆ? ਤੇ ਜਦੋਂ ਮੈਨੂੰ ਇੱਥੇ ਆਣ ਕੇ ਪੁੱਛਿਆ ਵਾ ਕਿ ਤੂੰ ਮੇਰੇ ਪੈਸੇ ਕਿੱਦਾਂ ਕਢਾਉਣ ਡਿਆ ਤੂੰ, ਸਾਰਾ ਕੁਝ ਡਿਟੇਲ ਮੈਨੂੰ ਦੱਸੀ ਉਹਨਾਂ ਨੇ, ਬੈਂਕ ਵਾਲਿਆਂ ਨੇ, ਵੀ ਆਹ ਬੰਦਾ ਤੇਰੇ ਪੈਸੇ ਕਢਾਉਂਦਾ ਵਾ। ਮੈਂ ਉਹਨੂੰ ਆਣ ਕੇ ਫੜਿਆ ਇੱਥੇ, ਉਹਨੇ ਸਿੱਧਾ ਮੈਨੂੰ ਪਤਾ ਕੀ ਕਿਹਾ? ਭਾਜੀ, ਮੈਂ ਕਿੱਦਾਂ ਪੈਸੇ ਕਢਾ ਸਕਦਾ ਏਦਾਂ? ਤੁਸੀਂ ਖੁਦ ਸਿਆਣੇ ਜੇ, ਹੈਂ?
ਅੱਛਾ।
ATM ਮੈਨੂੰ ਭਾਬੀ ਨੇ ਦਿੱਤਾ ਵਾ, ਉਹਨੇ ਮੈਨੂੰ ਕਿਹਾ ਵੀ ਇੰਨੇ ਪੈਸੇ ਕਢਾ ਕੇ ਲਿਆ ਤੇ ਇੰਨੇ ਪੈਸੇ ਵਿੱਚੋਂ ਰੱਖ ਲਈਂ। ਆਂਦਾ ਮੈਂ ਕੀ ਕਰਾਂ ਹੁਣ, ਮੈਨੂੰ ਇੰਨੇ ਪੈਸਿਆਂ ਦੀ ਵਿੱਚੋਂ ਲੋੜ ਆ, ਮੈਂ ਤਾਂ ਮਾੜਾ ਬੰਦਾ ਵਾਂ, ਮੈਂ ਤਾਂ ਟਾਈਮ ਸਾਰਨਾ ਵਾਂ, ਮੈਂ ਤਾਂ ਚੱਲ ਤਾਂ ਪਿਘਲ ਗਿਆ ਪੈਸਿਆਂ ਤੇ, ਹੈਂ? ਤੇ ਮੈਨੂੰ ਇੱਕ ਗੱਲ ਦੱਸ, ਤੂੰ ਵੀ ਸਿਆਣੀ ਆ ਖੁਦ, ਅਗਲੇ ਨੂੰ ਨਾ ਘਰ ਦਾ, ਉਹ ਕਿਹੜਾ ਬੰਦਾ ਘਰ ਚੋਂ ਆ, ਨਾ ਉਹਨੂੰ ATM ਦਾ ਨਾ ਕੋਡ ਦਾ ਪਤਾ, ਨਾ ਗੱਲ ਨਾ ਬਾਤ। ਦੂਜੀ ਗੱਲ, ਆ ਘਰ ਦੀ ਅਲਮਾਰੀ ਕਿਹਦੀ ਆ? ਇਹ ਸ਼ੰਮੀ ਦੀ ਆ ਨਾ?
ਹਾਂ।
ਕੋਈ ਇੱਕ ਬਾਹਰੋਂ ਆਣ ਕੇ ਬੰਦਾ ਅਲਮਾਰੀ ਖੋਲ ਕੇ ATM ਕੱਢ ਕੇ ਖੜ ਸਕਦਾ, ਕੋਡ ਲਾ ਸਕਦਾ? ਨਹੀਂ ਨਾ ਲਾ ਸਕਦਾ।
ਇਹ ਤਾਂ ਤੇਰੀ ਮੰਨਣ ਵਾਲੀ ਗੱਲ ਆ।
ਹਨਾ?
ਵੀ ਕੋਡ ਉਹਨੇ ਦੱਸਿਆ ਹੀ ਹੋਊਗਾ ਤੇ ਫੇਰ ਹੀ ਅਗਲੇ ਨੇ
ਕੋਡ ਮੈਨੂੰ ਪਤਾ ਜਾਂ ਸ਼ੰਮੀ ਨੂੰ ਪਤਾ, ਦੋਵਾਂ ਨੂੰ ਪਤਾ ਨਾ।
ਪਰ
ਤੂੰ ਐਵੇਂ ਮੇਰੇ ਨਾਲ ਨਾ ਲੜੀ ਜਾਇਆ ਕਰ, ਗੱਲ ਧਿਆਨ ਨਾਲ ਸਮਝਣ ਵਾਲੀ ਆ।
ਪੁੱਤ, ਪਰ ਮੈਂ ਉਹਦੇ ਤੇ ਸ਼ੱਕ ਕਿਸ ਤਰ੍ਹਾਂ ਕਰ ਲੈਂਦੀ? ਮੈਂ ਤੇ ਉਹਦੀਆਂ ਗੱਲਾਂ ਜਿਹੋ ਜਿਹੀਆਂ ਉਹਨੇ ਕਹੀਆਂ, ਮੈਂ ਸੁਣ ਨਹੀਂ ਸਕੀ, ਤਾਂ ਹੀ।
ਯਕੀਨ ਤੇ ਮੈਨੂੰ ਵੀ ਨਹੀਂ ਆਉਂਦਾ, ਪਰ ਜਦੋਂ ਮੈਂ ਧਿਆਨ ਨਾਲ ਲੌਜੀਕਲੀ ਗੱਲ ਸੋਚਦਾ ਨਾ ਇਹ, ਤੇ ਗੱਲ ਇੱਥੇ ਨਿਕਲਦੀ ਆਣ ਕੇ। ਨਾਲੇ ਉਹਨੇ ਸਿੱਧਾ ਹੀ ਜਾ ਕੇ ਸਿੱਧਾ ਹੀ ਮੂੰਹ ਤੇ ਕਿਹਾ, ਸ਼ੰਮੀ ਭਾਬੀ, ਇਹਨੇ ਭੇਜਿਆ ਮੈਨੂੰ।
ਹਾਂ, ਕੋਡ ਨੰਬਰ ਤੇ ਫਿਰ ਇਹੋ ਹੀ ਦੱਸ ਸਕਦੀ ਆ ਵੀ ਆਹ ਲੱਗਦਾ ਵਾ। ਹੋਰ ਤੇ ਕੋਈ ਤੈਨੂੰ ਪਤਾ ਜਾਂ
ਜਾਂ ਤਾਂ ਬੰਦੇ ਨੇ ਪਿੱਛੋਂ ਗੱਲ ਕੀਤੀ ਹੋਵੇ ਤਾਂ ਵੀ ਆ।
ਪਤਾ ਹੀ ਨਹੀਂ।
ਮੇਰੀ ਗੱਲ ਸੁਣ, ਜਾਂ ਤਾਂ ਬੰਦੇ ਨੇ ਪਿੱਛੋਂ ਗੱਲ ਕੀਤੀ ਹੋਵੇ, ਉਹਨੇ ਸਿੱਧਾ ਉਹਦੇ ਮੂੰਹ ਤੇ ਕਿਹਾ ਵਾ ਵੀ ਸ਼ੰਮੀ ਭਾਬੀ ਨੇ ਮੈਨੂੰ ATM ਦਿੱਤਾ ਤੇ ਉਹਨੇ ਕਿਹਾ ਪੈਸੇ ਕਢਾਉਣ ਲਈ, ਤੇ ਉਹ ਮੇਰੇ ਸਾਹਮਣੇ ਲੜਨ ਲੱਗ ਪਈ ਆ। ਹੁਣ ਮੈਂ ਦੱਸ, ਉਹਨੂੰ ਝੂਠਾ ਕਵਾਂ ਤੇ ਉਹਨੂੰ ਝੂਠਾ ਕਵਾਂ, ਕਿਹਨੂੰ ਕਵਾਂ? ਮੈਂ ਤਾਂ ਹੁਣ ਜਿੱਧਰ ਤੇ ਮੇਰੇ ਦਿਮਾਗ ਚੱਲਣਾ, ਮੈਂ ਉਹਨੂੰ ਹੀ ਕਹਿਣਾ ਵਾ ਨਾ। ਹੁਣ ਮੈਂ ਸ਼ੰਮੀ ਨੂੰ ਦਿੱਤਾ ATM, Shami ਨੂੰ ਪਤਾ ਵਾ ਸਾਰਾ ਕੁਝ ਵੀ ਇਹ ਕਿੰਨਾ ਵਾ ਉਹਦਾ ਕੋਡ ਵਗੈਰਾ, ਕਿਸੇ ਹੋਰ ਨੂੰ ਤਾਂ ਪਤਾ ਨਹੀਂ ਨਾ। ਤੇ ਮੈਂ ਤੇ ਇਹਨੂੰ ਹੀ ਕਹਿ ਸਕਦਾ ਨਾ।
ਪੁੱਤ, ਇਹ ਤੇ ਬੜੀ ਮਾੜੀ ਗੱਲ ਆ ਜਿਹੜੀ ਸ਼ੰਮੀ ਨੇ ਕੀਤੀ ਆ। ਆਪਾਂ ਤੇ ਘਰ 'ਚ ਤੇ ਕਿੰਨਾ ਵਿਸ਼ਵਾਸ ਕਰਦੇ ਹਾਂ, ਆਪਾਂ ਤੇ ਕਦੀ ਇਹੋ ਜਿਹੀ ਗੱਲ ਹੈ ਹੀ ਨਹੀਂ, ਜੋ ਆਪੇ ਰੱਖੇ ਆਪੇ ਢੱਕੇ। ਆਪਾਂ ਤੇ ਕਦੀ ਇਹਨੂੰ ਕਿਹਾ ਹੀ ਨਹੀਂ ਵੀ ਸ਼ੰਮੀ ਇਸ ਤਰ੍ਹਾਂ ਦੀ ਆ। ਪੁੱਤ, ਮੇਰੇ ਤੇ ਮੰਨਣ ਤੇ ਗੱਲ ਨਹੀਂ ਆਉਂਦੀ। ਪਰ ਆ ਨੰਬਰ ਵੱਲੋਂ ਮੇਰੇ ਜ਼ਰੂਰ ਮਨ ਗੱਲ ਆ ਗਈ ਆ ਵੀ ਜਾਂ ਤੂੰ ਦੱਸ ਸਕਦਾ ਜਾਂ ਉਹ ਦੱਸ, ਮੈਨੂੰ ਤਾਂ ਪਤਾ ਹੀ ਨਹੀਂ।
ਉਹੀ ਤੇ ਮੈਂ ਸੋਚਦਾ ਹਾਂ।
ਪਤਾ ਹੀ ਨਹੀਂ। ਨਾ ਮੈਂ ਨੰਬਰ ਲਾਵਾਂ, ਨਾ ਮੈਨੂੰ ਪਤਾ, ਨਾ ਮੈਨੂੰ ਕਿਤੇ ਲੋੜ ਹੀ ਪਵੇ।
ਗੱਲ ਉਹ ਵੀ ਨਹੀਂ ਆ, ਗੱਲ ਸਿੱਧੀ ਜਿਹੀ ਉਹ ਆ, ਉਹਨੇ ਮੂੰਹ ਤੇ ਕਹਿ ਦਿੱਤਾ ਤੇ ਇਹਨੂੰ ਕੋਈ ਗੱਲ ਨਹੀਂ ਆਈ।
ਆਹੋ, ਜਾਂ ਤੇ ਗਾੜੀਓਂ ਕਹਿੰਦੀ।
ਬੋਲਦੀ ਰਹੀ ਉੱਚੀ ਉੱਚੀ, ਪਰ ਨਹੀਂ, ਉਹਦਾ ਕੋਈ ਤੁੱਕ ਨਹੀਂ ਬਣਦਾ।
ਫਿਰ ਝੂਠੀ ਆ।
ਫੇਰ ਹੁਣ ਤੇ ਮੈਂ ਦੱਸ ਕੀ ਕਹਿੰਦਾ ਉਹਨੂੰ?
ਮੈਂ ਕੀ ਕਹਿ ਸਕਦੀ ਪੁੱਤ ਹੁਣ? ਮੈਂ ਤੇ ਕੁੜੀ ਤੇ ਵਿਸ਼ਵਾਸ ਨਹੀਂ ਕੀਤਾ ਪੁੱਤ।
ਇੱਕ ਵਾਰੀ ਨਹੀਂ। ਮਾਤਾ, ਇੱਕ ਵਾਰੀ ਨਹੀਂ ਪੈਸੇ ਨਿਕਲੇ, ਪਤਾ ਨਹੀਂ ਕਿੰਨੀ ਵਾਰੀ ਪੈਸੇ ਨਿਕਲੇ ਆ। ਤੇ ATM ਕੋਈ ਬਾਰ-ਬਾਰ ਕੱਢ ਕੇ ਰੱਖ ਲੈਂਦਾ, ਫਿਰ ਕੱਢ ਕੇ ਲੈ ਜਾਂਦਾ, ਕੱਢ ਕੇ ਰੱਖ ਲੈਂਦਾ, ਫਿਰ ਕੱਢ ਕੇ ਲੈ ਜਾਂਦਾ। ਇਦਾਂ ਕਿੱਦਾਂ ਹੁੰਦਾ? ਆਪਣਾ ਘਰ ਹੈ, ਆਪਣੀ ਅਲਮਾਰੀ, ਪਤਾ ਨਹੀਂ ਲੱਗਦਾ?
ਮੈਂ ਤੇ ਕੁੜੀ ਤੇ ਭਰਾਵਾ, ਮੈਂ ਤੇ ਉਹਨੂੰ ਦਬਕੇ ਮਾਰੇ ਆ। ਮੈਂ ਕਿਹਾ ਤੂੰ ਬਕਵਾਸ ਕਰਦੀ, ਮੇਰੇ ਨੂੰਹ ਤੇ ਐਡੇ ਐਡੇ ਲਾਉਣੀ ਆ ਇਲਜ਼ਾਮ, ਤੇ ਮੈਨੂੰ ਨਹੀਂ ਪਤਾ ਵੀ ਘਰ 'ਚ ਹੀ ਚੋਰ ਆ।
ਹੁਣ ਮਾਤਾ, ਤੂੰ ਖੁਦ ਸਿਆਣੀ ਆ। ਤੂੰ ਦੱਸ ਮੈਂ ਕੀ ਕਰਾਂ?
ਮੈਂ ਹੁਣ ਕੀ ਦੱਸਾਂ? ਇਹਨਾਂ ਨੂੰ ਆਹਮੇ ਸਾਹਮਣੇ ਬਹਾਓ ਤੇ ਪੁੱਛੋ ਇਹਨਾਂ ਨੂੰ ਵੀ ਕੀ ਗੱਲ ਹੈ, ਕਿਹੜਾ ਅਸਲੀ ਚੋਰ ਕੌਣ ਆ, ਸੋਨੂ ਆ ਕਿ ਸ਼ੰਮੀ ਆ?
ਮਾਤਾ, ਤੂੰ ਹਾਲੇ ਵੀ ਕਹੀ ਜਾਂਦੀ ਆ ਕਿ ਸੋਨੂ ਕੇ ਸ਼ੰਮੀ ਆ। ਸੋਨੂ ਨੂੰ ਕੀ ਕਹਾਂ ਮੈਂ ਦੱਸੀ? ਉਹ ਸ਼ੰਮੀ ਆ, ਸ਼ੰਮੀ ਆ, ਸਾਫ਼ ਹੋ ਗਈ ਗੱਲ ਇਹ ਸਾਰੀ, ਉਹੀ ਹੀ ਆ।
ਪੁੱਤ, ਤੂੰ ਐਡੇ ਵਿਸ਼ਵਾਸ ਨਾਲ ਕਿਸ ਤਰ੍ਹਾਂ ਕਹਿ ਸਕਦਾ ਵੀ ਸ਼ੰਮੀ ਆ?
ਮੇਰੀ ਗੱਲ ਸੁਣ ਮਾਤਾ, ਮੈਂ ਸਿੱਧੀ ਜਿਹੀ ਗੱਲ ਜਿਹੜੀ ਸੋਚ ਲਈ ਹੈ ਨਾ, ਮੈਂ ਨਹੀਂ ਉਹ ਰੱਖਣੀ ਹੁਣ, ਤੇ ਨਾ ਹੀ ਮੈਂ ਇਹਦੇ ਨਾਲ ਰਹਿਣਾ ਹੀ ਹੁਣ, ਸਿੱਧੀ ਜਿਹੀ ਗੱਲ ਹੀ।
ਮੇਰੀ ਸੁਣ ਪੁੱਤ ਗੱਲ, ਇਹੋ ਜਿਹੇ ਫੈਸਲੇ ਏਡੀ ਛੇਤੀ ਨਹੀਂ ਲਈਦੇ। ਅਜੇ ਤੇ ਕੋਈ ਨਿਚੋੜ ਨਿਕਲਣਾ ਵੀ ਸੋਨੂ ਆ ਕਿ ਸ਼ੰਮੀ ਆ, ਤੇ ਤੂੰ ਪਹਿਲਾਂ ਹੀ ਉਹਨੂੰ ਆਖਣ ਡਿਆ ਮੈਂ ਨਹੀਂ ਰੱਖਣੀ, ਇਹ ਗੱਲ ਨਹੀਂ ਪੁੱਤ ਹੋਣੀ।
ਉਹ ਐਡੀ ਛੇਤੀ ਮੈਂ ਫੈਸਲਾ ਨਹੀਂ ਲਿਆ ਮਾਤਾ, ਇਹ ਬੜਾ ਸੋਚ ਸਮਝ ਕੇ ਲਿਆ ਵਾ, ਨਾਲੇ ਹੁਣ ਦਾ ਨਹੀਂ ਸੋਚਣ ਦਿਆ, ਬੜੇ ਚਿਰ ਦਾ ਸੋਚਣ ਦਿਆ। ਤੂੰ ਯਾਦ ਕਰ, ਸ਼ੁਰੂ ਤੋਂ ਯਾਦ ਕਰ, ਪਹਿਲਾਂ ਮੈਨੂੰ ਤੇਰੇ ਖਿਲਾਫ ਭੜਕਾਉਂਦੀ ਰਹੀ ਏ, ਹੈਂ? ਬਾਅਦ ਵਿੱਚ ਕੀ ਕਰਦੀ ਰਹੀ ਆ? ਭੋਲੀ ਨੂੰ ਸਮਾਨ ਸਮਾਨ ਦੇ ਕੇ ਆਉਂਦੀ ਰਹੀ ਸਾਰਾ ਕੁਝ। ਜੇ ਮੈਂ ਵਿਮਲ ਤੋਂ ਜਾਂਦਾ ਰਿਹਾ, ਉੱਥੇ ਲੜਦੀ ਰਹੀ ਮੇਰੇ ਨਾਲ। ਕੀ ਕੁਛ ਨਹੀਂ ਕਰ ਛੱਡਿਆ ਨੇ। ਫਿਰ ਇਹਨੇ ਮੈਨੂੰ ਥੱਲੇ ਲਾਉਣ ਦੀ ਕੋਈ ਕਸਰ ਨਹੀਂ ਛੱਡੀ। ਉਹ ਵੀ ਗੁਰਪ੍ਰੀਤ ਨਾਲ ਰਲ ਕੇ ਮੈਂ ਕਿੱਟੀਆਂ ਪਾ ਛੱਡੀਆਂ, ਇੰਨਾ ਕੁ ਕਰ ਛੱਡਿਆ। ਮੈਂ ਕੀ ਕਿਹੜੇ ਕਿਹੜੇ ਦਿਨ ਵੇਖੇ ਇਹਦੇ ਕਰਕੇ। ਤਾਂ ਹੁਣ ਆਹ ਹੁਣ ਕੀ ਕੀਤਾ? ਤੇ ਮੈਂ ਕੀ ਵਿਸ਼ਵਾਸ ਕਰਾਂ ਤੇ ਗਾਂਹ ਦੱਸ, ਰਹਿ ਗਿਆ ਕੁਛ?
ਉਹ ਤਾਂ ਪੁੱਤ ਗੱਲ ਠੀਕ ਆ।
ਮੈਂ ਕਿੰਨਾ ਚਿਰ ਇਹਦੇ ਮੂੰਹ ਵੱਲ ਵੇਖੀ ਜਾਵਾਂ, ਕਿੰਨਾ ਕੁ ਚਿਰ ਮੈਂ ਤੇ ਸਬਰ ਕਰਾਂ?
ਐਡੀ ਛੇਤੀ ਪੁੱਤ ਰਿਸ਼ਤੇ ਨਹੀਂ ਟੁੱਟਦੇ। ਕੋਈ ਇਹਦਾ ਹੱਲ ਕੱਢੋ ਬਹਿ ਕੇ ਵੀ ਕੌਣ ਝੂਠਾ ਵਾ ਤੇ ਕੌਣ ਸੱਚਾ ਵਾ।
ਮੈਨੂੰ ਨਹੀਂ ਹੱਲ
ਇਹ ਥੋੜਾ ਵੀ ਉੱਠੇ ਤੇ ਤੁਰ ਪਏ ਵੀ ਇਹਨੂੰ ਘਰੋਂ ਕੱਢੋ, ਉਹਨੂੰ ਐ ਕਰੋ, ਇਸ ਤਰ੍ਹਾਂ ਨਹੀਂ ਪੁੱਤ ਗੱਲਾਂ ਬਣਦੀਆਂ।
ਮੇਰੀ ਗੱਲ
ਰਿਸ਼ਤੇ ਬੜੇ ਔਖੇ ਜੁੜਦੇ ਆ, ਨਿਭਾਉਣੇ ਪੈਂਦੇ ਆ।
ਮਾਤਾ, ਮੈਂ ਬਹੁਤ ਟੁੱਟ ਗਿਆ ਵਾਂ, ਸਿੱਧੀ ਜਿਹੀ ਗੱਲ ਹੀ। ਮੇਰੇ ਤੋਂ ਹੋਰ ਸਫ਼ਰ ਨਹੀਂ ਹੁੰਦਾ, ਮੈਂ ਨਹੀਂ ਸੋਚ ਸਕਦਾ, ਸਿੱਧੀ ਜਿਹੀ ਗੱਲ। ਦੁੱਖ ਤੇ ਮੈਨੂੰ ਵੀ ਬੜਾ ਵਾ, ਏਡੇ ਸੌਖੇ ਨਹੀਂ ਹੈ ਛੱਡਣੇ ਰਿਸ਼ਤੇ, ਪਰ ਫਿਰ ਵੀ ਮੇਰੇ ਤੋਂ ਹੋਰ ਨਹੀਂ ਹੋਣਾ, ਬਸ ਮੈਂ ਸੋਚ ਲਿਆ।
ਕੋਈ ਨਹੀਂ ਪੁੱਤ, ਸ਼ੰਮੀ ਐਡੀ ਕਮਲੀ ਨਹੀਂ, ਉਹਨੂੰ ਬਹਿ ਕੇ ਸਮਝਾਵਾਂਗੇ ਵੀ ਪੁੱਤ ਕੀ ਆ, ਕੀ ਸੱਚਾਈ ਆ। ਇਹ ਤਰ੍ਹਾਂ ਨਹੀਂ ਵੀ ਤੂੰ ਮੈਂ ਨਹੀਂ ਰੱਖਣਾ, ਮੈਂ ਕੱਢਣਾ, ਇਹ ਗੱਲ ਨਹੀਂ ਪੁੱਤ ਹੋਣੀ। ਤੂੰ ਵੀ ਸਿਆਣਾ ਵਾ।
ਮੇਰੇ ਤੇਰੇ ਸਮਝਾਇਆ ਨਹੀਂ ਸਮਝਣਾ।
ਪੁੱਤ, ਤੇਰਾ ਘਰ ਆਪਣਾ ਘਰ ਖਰਾਬ ਹੋ ਜੂ ਨਿੱਕੀ ਜਿਹੀ ਗੱਲ ਤੋਂ।
ਆਦਤਾਂ ਹੀ ਏਦਾਂ ਦੀਆਂ ਵਾ।
ਕੀ ਪਤਾ ਹੁਣ ਸੱਚਾ ਕਿਹੜਾ, ਝੂਠਾ ਕਿਹੜਾ। ਆਪਾਂ ਆਪਣਾ ਪਹਿਲਾਂ ਘਰ ਖਰਾਬ ਕਰ ਲਈਏ?
ਮੇਰੀ ਗੱਲ ਸੁਣ।
ਕਿਸੇ ਨਿਚੋੜ ਨਿਕਲਣ ਤੋਂ ਪਹਿਲਾਂ ਹੀ ਕਰ ਲੈਣਾ।
ਉਹ ਮਾਂ ਮੇਰੀਏ, ਹੁਣ ਮੈਨੂੰ ਦੱਸ, ਆਪਣਾ ਘਰ ਖਰਾਬ ਨਹੀਂ ਹੋਣ ਡਿਆ? ਆ ਕੀ ਹੋਣ ਡਿਆ ਵਾ ਤੇਰੇ ਸਾਹਮਣੇ? ਮੈਂ ਕਿੱਦਾਂ ਕਿੱਦਾਂ ਪੈਸੇ ਕਮਾ ਕੇ ਲਿਆਉਣ ਡਿਆ ਵਾਂ, ਕਿੱਦਾਂ ਮੈਂ ਪਹਿਲਾਂ ਉੱਠਿਆ ਵਾਂ ਤੇ ਕਿੱਦਾਂ ਹੁਣ ਤੇਰੇ ਸਾਹਮਣੇ ਮੈਂ ਓਨੇ ਕੁ ਦਿਹਾੜੀ 'ਚ ਪੈਸੇ ਕਮਾਉਣਾ ਤੇ ਓਨੇ ਤੇ ਮੇਰੇ ਨਿਕਲਦੇ ਜਾਂਦੇ ਫੇਰ। ਮਾਤਾ, ਜੋ ਵੀ ਮੈਂ ਕਮਾਉਣਾ ਵਾ, ਸਭ ਕੁਝ ਇਹਦੀ ਤਲੀ ਤੇ ਰੱਖ ਦੇਣਾ ਲਿਆ ਕੇ। ਹੈਂ? ਤੈਨੂੰ ਇਹ ਕੰਮ ਕਰਨ ਦੀ ਕੀ ਲੋੜ ਹੈ ਦੱਸ?
ਤੇ ਇਦਾਂ ਦੀ ਮੈਨੂੰ ਚੋਰਨੀ ਟੱਕਰ ਗਈ, ਦੱਸ ਹੈ। ਤੂੰ ਦੱਸ, ਮੇਰੇ ਤੋਂ ਮੰਗ ਲਾ, ਮੈਂ ਤੈਨੂੰ ਕਦੀ ਮਨਾ ਕਰਦਾ ਕਿਤੇ? ਕੀ ਬਣੂਗਾ ਮੇਰੇ ਘਰ ਦਾ ਦੱਸ, ਤੇ ਕੀ ਬਣਾਉਂਗੀ ਇਹ? ਇਹ ਜਨਾਨੀ ਦੇ ਹੱਥ ਵੱਸ ਹੁੰਦਾ ਸਾਰਾ ਕੁਝ ਘਰ ਬਣਾਉਣਾ। ਤੇ ਬੰਦਾ ਤਾਂ ਬਸ ਕਮਾ ਕੇ ਰੱਖ ਦਿੰਦਾ ਜਨਾਨੀ ਦੇ, ਜੋੜਨਾ ਉਹਦਾ ਕੰਮ ਆ। ਤੇ ਕੀ ਜੁੜੂਗਾ? ਜੁੜਨਾ ਕੁਛ?
ਹਾਂ, ਜਨਾਨੀ ਚਾਹੇ ਤੇ ਸੂਈ ਤੋਂ ਬਣਾ ਸਕਦੀ ਆ, ਤੇ ਢਾਉਣ ਲੱਗੇ ਤੇ ਮਿੰਟ ਨਹੀਂ ਲੱਗਦਾ।
ਤੇ ਫੇਰ?
ਗੱਲ ਤੇ ਪੁੱਤ ਤੇਰੀ ਸਿਆਣੀ ਆ।
ਤੇ ਹੁਣ
ਪਰ ਮੈਂ ਪੁੱਤ ਕਿਸ ਤਰ੍ਹਾਂ ਮੰਨ ਲਾਂ? ਮੇਰੇ ਮੰਨਣ 'ਚ ਗੱਲ ਆਉਂਦੀ ਨਹੀਂ।
ਇਹ ਮੰਨਣਾ ਹੀ ਪੈਣਾ, ਇਹ ਕੌੜਾ ਘੁੱਟ ਭਰਨਾ ਪੈਣਾ ਮਾਤਾ। ਇਹ ਨਹੀਂ ਹੁਣ ਸੁਤਰਾਉਣਾ ਕੰਮ, ਇਹ ਕੋਈ ਨਾ ਕੋਈ ਫੈਸਲਾ ਲੈਣਾ ਪੈਣਾ ਵਾ। ਮਾਤਾ, ਦੇਖ ਲਾ, ਇਹਦੇ ਕਰਕੇ ਨਾ ਮੈਂ ਭਾਜੀ ਸੋਨੂ ਤੇ ਗੁਰਪ੍ਰੀਤ ਨਾਲ ਵੀ ਵਿਗਾੜ ਲੈ ਲੱਗਾ, ਉਹਨਾਂ ਨੂੰ ਘਰੋਂ ਕੱਢ ਦੇ ਲੱਗਾ। ਮੇਰੇ ਰਿਸ਼ਤੇ ਖਰਾਬ ਹੋਏ ਨੇ ਜਿਹੜੇ। ਇੱਕ ਭੈਣ ਨਾਲ ਤਾਂ ਮੈਂ ਪਹਿਲਾਂ ਲੜਿਆ ਹੈ, ਆ ਦੂਜੀ ਨਾਲ ਵੀ ਵਿਗਾੜ ਲੈ ਲੱਗਾ ਇਹਦੇ ਕਰਕੇ। ਤੇ ਉੱਥੇ ਵੀ ਨਾ ਪਤਾ, ਜਦੋਂ ਇਹ ਸਾਰਾ ਕੁਝ ਹੋਇਆ ਸੀ, ਉੱਥੇ ਵੀ ਇਹਦੀਆਂ ਹੀ ਚੋਰੀਆਂ ਕਮਾਈਆਂ ਸੀ ਸਾਰੀਆਂ ਕੁਝ। ਇਹ ਮੈਨੂੰ ਬਾਅਦ ਚ ਪਤਾ ਲੱਗਾ, ਗੁਰਪ੍ਰੀਤ ਨੇ ਮੈਨੂੰ ਬਾਅਦ ਚ ਦੱਸਿਆ ਵਾ ਸਾਰਾ ਕੁਝ।
ਗੁਰਪ੍ਰੀਤ ਤੇ ਪੁੱਤ ਮੈਨੂੰ ਵੀ ਦੱਸਣ ਡਈ ਆ।
ਤੇ ਫੇਰ?
ਅੱਜ ਸਾਰੀ ਕਹਾਣੀ ਦੱਸੀ, ਪਰ ਮੈਨੂੰ ਫੇਰ ਵੀ ਯਕੀਨ ਨਹੀਂ ਆਇਆ ਵੀ ਮੇਰੀ ਸ਼ੰਮੀ ਨਹੀਂ ਇਸ ਤਰ੍ਹਾਂ ਦੀ। ਮੈਂ ਚੱਲ ਫੇਰ ਵੀ ਕਹਿਤਾ, ਮੈਂ ਕਿਹਾ ਮੈਨੂੰ ਦਬਕਾ ਮਾਰਿਆ, ਮੈਂ ਕਿਹਾ ਮੈਂ ਆਪੇ ਸ਼ੰਮੀ ਤੇ ਰਣਜੀਤ ਨੂੰ ਪੁੱਛ ਲੈ, ਸਾਡੇ ਘਰ ਚ ਕੁੜੀਏ ਤੂੰ ਦਖਲ ਨਾ ਦੇ।
ਮਾਤਾ, ਜੋ ਦਿਲ ਕਹਿੰਦਾ ਨਾ, ਉੱਤੇ ਨਾ ਜਾ, ਦਿਮਾਗ ਵਰਤ, ਸੋਚ। ਮੈਂ ਵੀ ਦਿਮਾਗੋਂ ਸੋਚਣ ਦਿਆਂ, ਦਿਲੋਂ ਨਹੀਂ ਸੋਚਣ ਦਿਆਂ। ਜੇ ਦਿਲੋਂ ਸੋਚਦਾ ਨਾ, ਤੇ ਮੇਰਾ ਦਿਲ ਨਹੀਂ ਕਰਦਾ ਵੀ ਉਹਦੇ ਨਾਲ ਇਦਾਂ ਦਾ ਕੋਈ ਫੈਸਲਾ ਲਵਾਂ, ਪਰ ਜੋ ਦਿਮਾਗ ਤੋਂ ਸੋਚਦਾ ਹੋਣਾ ਤੇ ਕਰਨਾ ਪੈਣਾ ਵਾ, ਨਹੀਂ ਤਾਂ ਆਪਣਾ ਕੁਝ ਨਹੀਂ ਉਭਰਨਾ।
ਪੁੱਤ, ਸੋਚ ਤੇ ਮੈਨੂੰ ਵੀ ਆ ਵੀ ਆਪਣਾ ਘਰ ਹੀ ਖਰਾਬ ਹੋ ਜਾਣਾ। ਚੰਗਾ ਭਲਾ ਆਪਾਂ ਵਸਾਇਆ ਦੋ ਵਾਰਾਂ, ਪਹਿਲਾਂ ਆਪਣਾ ਉੱਜੜ ਪੁੱਜੜ ਗਿਆ, ਫੇਰ ਆਪਾਂ ਹੁਣ ਵਸਾਉਣ ਲੱਗੇ ਆ, ਫੇਰ ਉਹ ਕਹਾਣੀ ਆਣ ਪਈ ਆ। ਪੁੱਤ, ਮੈਨੂੰ ਤੇ ਆਪ ਬੜਾ ਝੋਰਾ ਲੱਗਾ ਵੀ ਮੇਰਾ ਘਰ ਮੈਨੂੰ ਫੇਰ ਟੁੱਟਦਾ ਦੀਂਹਦਾ, ਪਰ ਮੈਂ ਕਰ ਵੀ ਕੀ ਸਕਦੀ ਆਂ? ਇੱਕ ਪਾਸੇ ਧੀ ਜਵਾਈ ਆ, ਇੱਕ ਪਾਸੇ ਮੇਰੀ ਨੂੰਹ ਆ। ਮੈਂ ਕੀਹਤੇ ਯਕੀਨ ਕਰਾਂ ਤੇ ਕੀਹਤੇ ਨਾ ਕਰਾਂ?
ਮੇਰੀ ਗੱਲ ਸੁਣ, ਮੈਨੂੰ ਪਤਾ ਵਾ ਤੂੰ ਕਿਹੜੀ ਗੱਲੋਂ ਕਹਿਣ ਡਈ। ਤੈਨੂੰ ਇਹੋ ਹੀ ਆ ਨਾ ਕਿ ਮੈਂ ਕੋਈ ਸਬੂਤ ਨਹੀਂ ਦੇਣ ਡਿਆ, ਤੈਨੂੰ ਵਿਸ਼ਵਾਸ ਆਪਣੀ ਨੂੰਹ ਤੇ। ਉਹ ਮੇਰੀ ਗੱਲ ਸੁਣ, ਮੈਂ ਬਾਰ-ਬਾਰ ਇੱਕੋ ਗੱਲ ਤੈਨੂੰ ਸਮਝਾਉਣ ਡਿਆ ਵਾਂ, ਕੋਡ ਮੈਨੂੰ ਪਤਾ ਵਾ ਤੇ ਜਾਂ ਸ਼ੰਮੀ ਨੂੰ ਪਤਾ ਵਾ। ਇਹ ਕੋਡ ਏਦਾਂ ਕੋਈ ਜਣੇ ਖਣੇ ਨੂੰ ਨਹੀਂ ਪਤਾ ਹੁੰਦਾ ATM ਦਾ।
ਇਹ ਤਾਂ ਪੁੱਤ ਮੈਨੂੰ ਪਤਾ ਲੱਗ ਗਿਆ ਤੁਹਾਡੀਆਂ ਗੱਲਾਂ ਤੋਂ। ਉਹ ਜਿਸ ਤਰ੍ਹਾਂ ਹੁਣ ਮੈਨੂੰ ਨਹੀਂ ਪਤਾ।
ਨਾ ਮੈਂ ਕਦੀ ਬੋਲਿਆ ਮੂੰਹੋਂ, ਨਾ ਮੈਂ ਕਦੀ ਕਿਤੇ ਲਿਖਿਆ, ਤੇ ਮੈਨੂੰ ਦੱਸ, ਤੀਜੇ ਬੰਦੇ ਨੂੰ ਪਤਾ ਕਿੱਦਾਂ ਲੱਗ ਗਿਆ? ਅਕਸਰ ਤੂੰ ਉਹਨੂੰ ATM ਦਿੱਤਾ, ਕੋਡ ਦਿੱਤਾ।
ਹਾਂ, ਪੈਸੇ ਕਢਾ ਕੇ ਲਿਆਉਂਦੇ, ਤੁਹਾਨੂੰ ਪਤਾ ਪੁੱਤ।
ਇੱਕ ਵਾਰੀ ਲਾਈਏ, ਦੋ ਵਾਰੀ ਲਾਈਏ, ਤੀਜੀ ਵਾਰੀ ਬਲੌਕ ਹੋ ਜਾਂਦਾ ਪਤਾ।
ਪੁੱਤ, ਮੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ। ਵੇਖ ਪੁੱਤ, ਆਪਣੇ ਘਰ 'ਚ ਕੋਈ ਖਾਣ ਦਾ ਘਾਟਾ ਜਾਂ ਪਾਉਣ ਦਾ ਘਾਟਾ, ਜਾਂ ਤੂੰ ਕੋਈ ਚੀਜ਼ ਨਹੀਂ ਲਿਆ ਕੇ ਦਿੰਦਾ। ਜਿਹੜੀ ਗੱਲ ਮੂੰਹੋਂ ਕੱਢੇ ਸਵੇਰੇ, ਸ਼ਾਮਾਂ ਨੂੰ ਘਰ ਆ ਜਾਂਦੀ ਆ। ਪੁੱਤ, ਜੇ ਕਿਤੇ ਵਾਂਢੇ ਟੀਂਡੇ ਜਾਣਾ, ਖੁੱਲੇ ਪੈਸੇ ਖੜਦੀ ਆ, ਕੋਈ ਇਹਨੂੰ ਰੋਕ ਟੋਕ ਨਹੀਂ। ਪੁੱਤ, ਇਹਨੇ ਇਹ ਕੰਮ ਕਰਨਾ ਸੀ ਤੇ ਕਿਉਂ ਕਰਨਾ, ਮੈਨੂੰ ਇਹ ਸਮਝ ਨਹੀਂ ਆਉਂਦੀ।
ਮੈਂ ਸਮਝ ਤਾਂ ਮੈਨੂੰ ਵੀ ਨਹੀਂ ਆਉਂਦੀ ਮਾਤਾ, ਹੁਣ ਇਹਦੀਆਂ ਉਹ ਜਾਣੇ।
ਵੀ ਇਹਨੂੰ ਐਡੀ ਕਿਹੜੀ ਲੋੜ ਪੈ ਗਈ ਜਿਹੜੀ ਇਹਨੇ ਚੋਰੀ ਕਰਨੀ ਸੀ?
ਮਾਤਾ, ਪੇਕਿਆਂ ਨੂੰ ਦਿੰਦੀ ਹੋਊਗੀ, ਹੋਰ ਇਹਨੇ ਕੀ ਕਰਨਾ ਵਾ? ਜ਼ਿਆਦਾਤਰ ਜਨਾਨੀਆਂ ਨਾ ਆਪਣਾ ਪੇਕਿਆਂ ਬਾਰੇ ਸੋਚਦੀਆਂ ਵਾ।
ਪਰ ਪੁੱਤ, ਉਹਦੇ ਤੇ ਪੇਕੇ ਕਿਤੇ ਚੰਗੇ ਭਲੇ ਆ, ਉਹ ਇਹੋ ਜਿਹੇ ਨਹੀਂਗੇ ਵੀ ਧੀ ਕੋਲੋਂ ਲੈ ਲੈਣਗੇ। ਇਹ ਗੱਲ ਤੇ ਮੇਰੇ ਮੰਨਣ ਚ ਨਹੀਂ ਆਉਂਦੀ।
ਤੇ ਫਿਰ ਉਹਦੀ ਭੈਣ
ਹਾਂ, ਮੈਨੂੰ ਇੰਨਾ ਨਹੀਂ ਪਤਾ, ਖਰਚੇ ਦਾ ਨਹੀਂ ਮੈਨੂੰ ਪਤਾ।
ਮੇਰੀ ਗੱਲ ਸੁਣ, ਪੇਕਿਆਂ ਨੂੰ ਨਹੀਂ ਦਿੰਦੀ ਹੋਊਗੀ, ਭੈਣਾਂ ਨੂੰ ਦਿੰਦੀ ਹੋਊਗੀ, ਕਿਸੇ ਨੂੰ ਦਿੰਦੀ ਹੋਊਗੀ। ਰਿਸ਼ਤੇਦਾਰੀ ਥੋੜੇ ਗਹਿਣੇ ਹੁੰਦੇ ਕਿਤੇ।
ਇੱਕ ਇਹਦੀ ਭੈਣ ਆ ਨਾ ਮਾਤੜ ਜੀ, ਹੋ ਸਕਦਾ ਇਹ ਮੈਨੂੰ ਪੇਕਿਆਂ ਵਾਲੀ ਗੱਲ ਨਹੀਂ, ਮੈਂ ਉਹ ਮੰਨ ਸਕਦੀ ਆ, ਪਰ ਐਡੀ ਵੀ ਕਿਤੇ ਥੋੜੀ ਗੱਲ ਹੀ ਵੀ ਇਹ ਘਰੋਂ ਚੋਰੀ ਕਰ ਕਰਕੇ ਤੇ ਲੋਕਾਂ ਨੂੰ ਦਊਗੀ।
ਉਹੋ ਹੀ ਨਾ, ਮੈਂ
ਮੈਨੂੰ ਇਹੋ ਸਮਝ ਨਹੀਂ ਆਉਂਦੀ, ਇਹਨੂੰ ਘਾਟਾ ਵੀ ਕਾਹਦਾ? ਫਲਾਂ ਦੇ ਥਾਂ ਫਲ, ਸਬਜ਼ੀਆਂ ਦੇ ਥਾਂ ਸਬਜ਼ੀਆਂ, ਪੁੱਤ ਦੁੱਧ ਦਹੀਂ, ਕਿਹੜੀ ਚੀਜ਼ ਆ ਜਿਹੜੀ ਇਹਨੂੰ ਮੈਂ ਬਾਜ਼ਾਰ ਚੋਂ ਨਹੀਂ ਲਿਆ? ਔਖੀ ਹੋ ਕੇ ਤੁਰ ਕੇ ਜਾਨੀ, ਕਦੀ ਮੈਂ ਕਾਹੇ ਤੇ ਜਾਨੀ ਆ। ਤੇ ਪੁੱਤ ਇਹਨੂੰ ਕੀ ਲੋੜ ਪਈ ਚੋਰੀ ਕਰਨ ਦੀ? ਮੇਰੇ ਕੋਲ ਮੰਗਦੀ, ਤੇਰੇ ਕੋਲ
ਇਹਨੂੰ ਨਹੀਂ ਦਿੰਦਾ ਫਿਰ, ਤੂੰ ਇੰਨੀ ਔਖੀ ਹੋ ਕੇ ਕਰਦੀ ਆ ਤੇ ਇਹ ਕੀ ਕਰਨ ਡਈ ਆਪਣੇ ਨਾਲ? ਅਸੀਂ ਕੋਈ ਬਗਾਨੇ ਇਹਦੇ ਲਈ?
ਪੁੱਤ ਇਹੋ
ਵਿਆਹ ਕੇ ਆਈ ਇਸੇ ਘਰੇ ਏ, ਇਹਨੂੰ ਸ਼ਰਮ ਨਹੀਂ ਆਉਂਦੀ?
ਇਹੋ ਤੇ ਮੈਨੂੰ ਸਮਝ ਨਹੀਂ ਆਉਂਦੀ।
ਮੈਨੂੰ ਫਿਰ ਗੁੱਸਾ ਇਸੇ ਗੱਲਾਂ ਤੋਂ ਆਉਂਦਾ ਵਾ, ਤੇ ਕਿੱਧਰ ਕਰ ਨੂੰ ਮੈਂ? ਤੇ ਤੂੰ ਮੈਨੂੰ ਸਮਝਾਉਣ ਆ ਗਈ ਆ। ਤੂੰ ਸੋਚ ਹੁਣ।
ਪੁੱਤ ਪੁੱਤ ਇੰਨਾ ਗੁੱਸਾ ਨਹੀਂ ਕਰੀਦਾ।
ਮੈਨੂੰ ਰੱਖਾਂ?
ਸੋਨੂ ਨੇ ਤੇ ਗੁਰਪ੍ਰੀਤ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਬਹਾਵਾਂਗੇ।
ਗੁੱਸਾ ਮੈਨੂੰ ਕੋਈ ਕਰ ਨਹੀਂ ਆਉਂਦਾ, ਗੁੱਸਾ ਉਹਦੀਆਂ ਹਰਕਤਾਂ ਤੋਂ ਆਉਂਦਾ ਮੈਨੂੰ। ਉਹਨੂੰ ਸਮਝਾ। ਮੇਰੀ ਗੱਲ ਸੁਣ, ਜਵਾਈ ਭਾਈ ਕੀ ਸੋਚਦਾ ਹੋਊਗਾ ਵੀ ਮੇਰੇ ਸਾਲੇ ਹਾਰ ਏਦਾਂ ਕਰਨ ਡਈ ਆ, ਹੈਂ? ਇਹ ਅੱਜ ਏਦਾਂ ਕਰਨ ਡਈ ਆ, ਭਾਈ ਨਾਲ ਚੋਰੀਆਂ ਕਮਾਉਂਦੀ, ਕੱਲ ਨੂੰ ਕੀ ਕੀ ਕਰਦੀ ਹੋਊਗੀ ਇਹਦੇ ਨਾਲ, ਹੈਂ?
ਇਹੋ ਤਾਂ ਪੁੱਤ ਮੈਂ ਸ਼ਰਮ ਚ ਮਰਨ ਡਈ ਆ।
ਤੇ ਫੇਰ?
ਉਹਦੀ ਕਿੱਥੇ ਗੱਲ ਜਾਣੀ ਆ? ਆਖਣਾ ਇਹਨਾਂ ਦੀ ਨੂੰਹ ਧੀ ਇਸ ਤਰ੍ਹਾਂ ਦੀ, ਬੁੱਢੜੀ ਤੇ ਸਿਫਤਾਂ ਬੜੀਆਂ ਕਰਦੀ ਤੇ ਵੇਖ ਨੂੰਹ ਕੀ ਕਰਤੂਤਾਂ ਘੋਲਣ ਡਈ। ਇਹੋ ਤੇ ਹੁਣ ਮੈਨੂੰ ਵੱਢ ਵੱਢ ਗੱਲ ਖਾਈ ਜਾਂਦੀ। ਮੈਂ ਤੇ ਉਹ ਕੁੜੀ ਦਾ ਵਿਸ਼ਵਾਸ ਹੀ ਨਹੀਂ ਕੀਤਾ ਤੇ ਕੁੜੀਏ ਤੂੰ, ਮੈਨੂੰ ਪਤਾ ਉਹ ਤੇ ਝੂਠਾਂ ਦੀ ਪੰਡ ਆ, ਪਰ ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ।
ਪਤਾ ਕੱਲ ਮੈਂ ਕਿਹਾ ਚੋਰ ਫੜਿਆ ਗਿਆ ਸੀ ਸੱਚੀ, ਪਰ ਮੈਨੂੰ ਕੀ ਪਤਾ ਗੱਲ ਆਹ ਨਿਕਲਣੀ ਆ, ਹੈਂ? ਉਹ ਮੇਰੇ ਗਾੜੀ ਫੇਰ ਹੱਸ ਕੇ ਮੈਨੂੰ ਪਤਾ ਟਿੱਚਰਾਂ ਕਰਨ ਡਿਆ ਅਗਲਾ। ਤੇ ਮੈਂ ਕਿੱਥੇ ਮੂੰਹ ਵਿਖਾਵਾਂ ਹੁਣ?